ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੋ? ਘਰ ਪਰਿਵਾਰ, ਸਿਹਤਾਂ ਤਬੀਅਤਾਂ ਠੀਕ ਨੇ ਵੀਰੇ? ਤੇ ਇਹ ਆ ਵੀਰੇ ਦਾਤ, ਆਪਣਾ ਸਾਗ ਸਬਜ਼ੀ ਚੀਰਨ ਵਾਲਾ, ਤੇ ਟਾਹਲੀ ਦਾ ਦਸਤਾ ਤੇ ਲੋਹੇ ਦਾ ਇਹਨੂੰ ਦਾਤ ਲੱਗਿਆ ਹੋਇਆ ਵੀਰੇ। ਪਿੱਤਲ ਦੀ ਅੱਖ ਤੇ ਮੋਰਨੀ ਨੂੰ ਵੀ ਪਿੱਤਲ ਦੀ ਅੱਖ ਹੈਗੀ। ਤੇ ਜਿਹੜੀ ਕਢਾਈ ਕਰੀ ਆ, ਇਹ ਆਪਾਂ ਹੱਥੀਂ ਕਰੀ ਆ, ਫੁੱਲ ਪਾਏ ਹੋਏ ਆ ਤੇ ਆਸੇ-ਪਾਸੇ ਆਪਣੇ ਬਿੰਦੂ ਲਾਏ ਹੋਏ ਆ ਜਿਹੜੇ, ਤੇ ਸੰਗਲੀ ਬਣਾਈ ਹੋਈ ਆ ਵੀਰੇ। ਇਹ ਸਾਰਾ ਕੰਮ ਆਪਣਾ ਹੱਥੀਂ ਆ। ਇਹ 'ਚ ਵੀ ਆਪਣੇ ਕੋਲੇ ਇਕੱਲਾ ਕੋਕਾ ਰੈਡੀਮੇਡ ਆਉਂਦਾ, ਬਾਕੀ ਬਈ ਸਾਰਾ ਆਪਾਂ ਆਪ ਤਿਆਰ ਕਰਦੇ ਹਾਂ, ਪਿੱਤਲ ਤੋਂ ਲਾ ਕੇ ਵੱਢ ਲਾ। ਤੇ ਇਹ ਆਪਣੇ ਪਿੰਡ ਹੀ ਬਣਦਾ ਬਈ, ਹੋਰ ਕਿਤੇ ਬਣਦਾ ਵੀ ਨਹੀਂ। ਕਈਆਂ ਵੀਰਾਂ ਨੂੰ ਪਤਾ ਹੈਗਾ ਵੀ ਸਾਗ ਚੀਰਦੇ ਹੁੰਦੇ ਆ, ਕਈ ਨਵੇਂ ਬੰਦਿਆਂ ਨੂੰ ਨਹੀਂ ਵੀ ਪਤਾ। ਕਈ ਘਰਾਂ 'ਚ ਹਜੇ ਵਰਤਦੇ ਆ, ਕਈ ਘਰਾਂ 'ਚ ਨਹੀਂ ਵਰਤਦੇ। ਜਿਵੇਂ ਹੁਣ ਸਾਗ ਮਸ਼ੀਨ ਨਾਲ ਚੀਰਦੇ, ਅੱਗੇ ਦਾਤ ਨਾਲ ਕੱਟਦੇ ਸੀਗੇ, ਬਰੀਕ ਕੱਟਿਆ ਜਾਂਦਾ ਸੀਗਾ, ਫਰਕ ਸੀਗਾ ਦਾਤ ਦਾ। ਤੇ ਹੁਣ ਮਸ਼ੀਨ ਜਿਵੇਂ ਆਪਣੀ ਕੁਤਰ ਵਾਲੀ ਮਸ਼ੀਨ ਹੁੰਦੀ, ਐਂ ਸਾਗ ਚੀਰ ਲੈਂਦੇ ਆ। ਸਬਜ਼ੀ ਕੱਟਣ ਦੇ ਕੰਮ ਆਉਂਦਾ ਬਈ ਇਹ ਦਾਤ। ਤੇ ਸਾਡੇ ਤਾਂ ਇੱਧਰ ਕੁੜੀਆਂ ਨੂੰ ਦਾਜ 'ਚ ਵੀ ਦਿੰਦੇ ਆ ਵੀਰੇ। ਇਹ ਹੋਇਆ ਟੇਰਨ ਹੋਇਆ ਦਾਤ, ਟੇਰਨ, ਹੋਰ ਵੀ ਕਈ ਚੀਜ਼ਾਂ ਹੋ ਗਈਆਂ ਜਿਵੇਂ, ਤਾਂ ਕਰਕੇ। ਤੇ ਐਡਰੈਸ ਆਪਣਾ ਪਤਾ ਹੀ ਹੈ ਵੀਰੇ ਤੁਹਾਨੂੰ, ਪਿੰਡ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ 'ਤੇ। ਤੇ ਜਿਸ ਵੀਰ ਭਾਈ ਨੇ ਬੁੱਕ ਕਰਾਉਣਾ ਤੇ ਕਰਾ ਸਕਦਾ ਵੀਰੇ। ਜੇ ਲੰਘਦਾ ਵੜਦਾ ਆਉਂਦਾ ਤਾਂ ਵੀ ਕੋਈ ਗੱਲ ਨਹੀਂ, ਮੋਸਟ welcome, ਜਦੋਂ ਮਰਜ਼ੀ ਆਓ। ਤੇ ਜੇ ਬੁੱਕ ਕਰਾਉਣਾ ਫੋਨ ਤੇ, ਬੁੱਕ ਫੋਨ ਤੇ ਵੀ ਕਰਾ ਸਕਦੇ ਹੋ ਬਾਈ। ਪਿੰਡ ਦੇ ਵਿਚਾਲੇ ਆਪਣਾ ਘਰ ਆ, ਮਿਸਤਰੀ ਬੁੱਧ ਸਿੰਘ ਦਾ ਪੁੱਛ ਲਿਓ ਵੈਸੇ। ਹਾਂਜੀ ਹਾਂਜੀ। ਤੇ ਨਵੀਆਂ ਵੀਡੀਓਆਂ ਦੇਖਣ ਲਈ ਬਾਈ ਆਪਣਾ ਪੇਜ ਫੋਲੋ ਕਰ ਲਿਓ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਜਿਹੜਾ ਇੰਨਾ ਪਿਆਰ ਦਿੰਦੇ ਹੋ ਆਪਾਂ ਨੂੰ। ਤੇ ਨਵੀਆਂ ਵੀਡੀਓਆਂ ਦੇਖਣ ਲਈ ਆਪਣਾ ਪੇਜ ਜ਼ਰੂਰ ਫੋਲੋ ਕਰਿਓ ਬਾਈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ।